ਆ ਕਿਹਦਾ ਫੋਨ ਆ ਗਿਆ? ਹੈਲੋ, ਹਾਂਜੀ, ਕੌਣ ਜੀ? ਉਹ ਅੱਛਾ ਅੱਛਾ, ਮਾਸਟਰ ਜੀ, ਨੀਚੇ ਖੜੇ ਹੋ? ਆ ਜਾਓ ਆ ਜਾਓ, ਉੱਪਰ ਹੀ ਆ ਜਾਓ, ਉੱਪਰ ਹੀ ਆ ਜਾਓ, ਉੱਪਰ ਬੈਠਾ ਮੈਂ, ਲੰਘਿਓ ਲੰਘਿਓ। ਇਹ ਸਾਲਾ ਕਿੱਧਰੋਂ ਆ ਗਿਆ ਕਲੰਨ ਦਾ ਮਾਸਟਰ ਅੱਜ? ਚਲ ਕੋਈ ਨਹੀਂ, ਆ ਜਾਂਦੇ।
ਉਹ ਕਿਵੇਂ ਹੋ ਪਾਲੀ ਜੀ?
ਆਓ ਜੀ ਮਾਸਟਰ ਜੀ।
ਕੀ ਹਾਲ ਨੇ?
ਹੋਰ ਜੀ ਮਾਸਟਰ ਜੀ, ਕਿਵੇਂ ਹੋ?
ਐਨ ਠੀਕ ਠਾਕ।
ਬੈਠੋ ਬੈਠੋ।
ਵਧੀਆ ਵਧੀਆ ਵਧੀਆ।
ਹੋਰ ਮਾਸਟਰ ਜੀ, ਕਿਵੇਂ ਹੋ?
ਐਨ ਠੀਕ ਠਾਕ, ਵਧੀਆ।
ਉਹ ਕਦੋਂ ਤੱਕ ਆ ਬੋਝ ਜਿਹਾ ਚੱਕਦੇ ਫਿਰੀ ਜਾਂਦੇ ਹੋ ਤੁਸੀਂ ਕਿਤਾਬਾਂ ਦਾ? ਧਰ ਦੋ ਹੁਣ ਇਹਨਾਂ ਨੂੰ, ਹੁਣ ਤਾਂ ਤੁਹਾਡੀ ਉਮਰ ਵੀ ਲੰਘਦੀ ਜਾਂਦੀ ਹੈ।
ਉਹ ਮਰਦਾਂ ਦੀ ਕਦੇ ਉਮਰ ਨਹੀਂ ਲੰਘਦੀ ਹੁੰਦੀ, ਨਾਲੇ ਬੋਝ ਨਹੀਂ ਹੈਗਾ, ਇਹਦੇ ਵਿੱਚ ਤਾਂ ਭਵਿੱਖ ਜੜਿਆ ਹੋਇਆ ਬੰਦਿਆਂ ਦਾ।
ਉਹ ਮਾਸਟਰ ਜੀ ਦਾ ਕਹਿਣ ਦੀਆਂ ਗੱਲਾਂ ਨੇ।
ਨਹੀਂ ਨਹੀਂ, ਕਿਸਮਤ ਦਾ ਕੀ ਪਤਾ ਕਦੋਂ ਘੜੇ ਤੋਂ ਗੋਲਾ ਚੱਕਿਆ ਜਾਵੇ। ਹੋਰ ਸੁਣਾ।
ਕਿਸਮਤ ਦਾ ਮਾਸਟਰ ਜੀ ਕੀ ਲੈਣਾ ਦੇਣਾ ਕਿਤਾਬਾਂ ਨਾਲ, ਦੱਸਿਓ ਭਲਾ।
ਕਿਸਮਤ ਦਾ ਕਿਉਂ ਨਹੀਂ ਲੈਣਾ ਦੇਣਾ? ਇਹੀ ਤਾਂ ਹੀ ਤਾਂ ਤੈਨੂੰ ਕਹਿਣਾ ਵੀ ਕਿਤਾਬਾਂ ਨਾਲ ਜੁੜ, ਕਿਤਾਬਾਂ ਨਾਲ ਜੁੜ।
ਉਹ ਇਹ ਤਾਂ ਕਹਿਣ ਦੀਆਂ ਗੱਲਾਂ ਨੇ ਮਾਸਟਰ ਜੀ।
ਲੈ, ਕਹਿਣ ਦੀਆਂ ਗੱਲਾਂ ਕਿਉਂ ਨੇ? ਤੂੰ ਮੇਰੇ ਨਾਲ ਜੁੜ ਕੇ ਤਾਂ ਦੇਖ, ਤੂੰ ਕਹਿਣਾ ਕਿਸਮਤ ਦਾ ਲੈਣਾ ਦੇਣਾ ਨਹੀਂ, ਸਾਰਾ ਕੁਛ ਹੀ ਕਿਸਮਤ ਦਾ, ਕਿਤਾਬਾਂ ਨਾਲ ਲੈਣਾ ਦੇਣਾ।
ਤੁਸੀਂ ਕੀ ਕੱਢਿਆ ਕਿਤਾਬਾਂ 'ਚ, ਮੈਨੂੰ ਦੱਸਿਓ ਭਲਾ।
ਇੱਕ ਮਿੰਟ ਖੜ ਫਿਰ, ਇੱਕ ਮਿੰਟ ਖੜ, ਇਹੀ ਚੀਜ਼ ਤੈਨੂੰ ਦਿਖਾਉਣ ਆਇਆ ਮੈਂ ਪਾਲੀ ਸਿਆਂ, ਇਹੀ ਚੀਜ਼ ਦਿਖਾਉਣ ਆਇਆ, ਇਹੀ ਚੀਜ਼।
ਕੀ ਹੈ ਇਹਦੇ 'ਚ?
ਆਹ,
ਹਾਲੇ ਵੀ ਦੇ ਲਾ, ਕਿਤਾਬਾਂ ਨਾਲ ਬੈਗ ਭਰ ਰੱਖਿਆ ਤੁਸੀਂ।
ਆ ਲੈ, ਕਿਸਮਤ ਚੁਰਾਨੇ ਕਾ ਟੋਟਕਾ।
ਉਹ ਬਸ ਮਾਸਟਰ ਜੀ, ਤੁਸੀਂ ਇਹ ਪੜਿਆ ਕਰੋ, ਮੈਨੂੰ ਨਾ ਬਾਹਲੇ ਗਿਆਨ ਦਿਆ ਕਰੋ।
ਉਹ ਤੂੰ ਪੜ੍ਹ ਕੇ ਤਾਂ ਦੇਖ, ਪੜ੍ਹ ਕੇ ਤਾਂ ਦੇਖ ਇਹਦੇ ਵਿੱਚ ਹੈ ਕੀ ਆ ਖਸਮਾਂ।
ਇਹਦੇ ਨਾਲ ਕਿਵੇਂ ਕਿਸਮਤ ਚੁਰਾ ਲਓਗੇ ਤੁਸੀਂ? ਹੱਥ ਦੀ ਲਿਖੀ ਹੋਈ ਕਿਵੇਂ
ਇੱਥੇ ਤਾਂ ਤੁਸੀਂ ਮਾਰ ਖਾਂਦੇ ਹੋ, ਇੱਥੇ ਤਾਂ ਤੁਸੀਂ ਮਾਰ ਖਾਂਦੇ ਹੋ।
ਕਿਵੇਂ ਖੋਲਾਂਗੇ ਹੱਥ ਦੀ ਲਿਖੀ ਹੋਈ ਆਪਾਂ ਕਿਸੇ ਦੀ?
ਤੈਨੂੰ ਮੈਂ ਕਿਵੇਂ ਉਦਾਹਰਨ ਦੇਵਾਂ?
ਦੱਸੋ ਫਿਰ, ਕਿਸਮਤ ਚੁਰਾਨੇ ਕਾ ਟੋਟਕਾ, ਕਾਪੀ ਤਾਂ ਤੁਸੀਂ ਲਈ ਫਿਰਦੇ ਹੋ, ਕਿਤਾਬ ਤੁਸੀਂ।
ਜਿਹੜੀ ਮੇਰੇ ਘਰ ਵਾਲੀ ਆ, ਤੇਰੀ ਭਰਜਾਈ, ਪਹਿਲਾਂ ਉਹਦਾ ਰਿਸ਼ਤਾ ਜਿਹੜਾ ਮੇਰੀ ਭੂਆ ਦੇ ਮੁੰਡੇ ਨੂੰ ਹੁੰਦਾ ਸੀ।
ਅੱਛਾ। ਅੱਛਾ। ਹੂੰ। ਅੱਛਾ।
ਆਪਾਂ ਇੱਕ ਕਿਤਾਬ ਪੜ੍ਹੀ ਸੀ।
ਇਹ ਕਿਸਮਤ ਚੁਰਾਨੇ ਕਾ ਟੋਟਕਾ।
ਇਹ ਪੜ੍ਹੀ ਹੋਈ ਸੀ ਕਿਤਾਬ ਮੈਂ।
ਅੱਛਾ।
ਆਪਾਂ ਬਹਾਨੀ ਮਾਰਤੀ, ਬਹਾਨੀ ਮਾਰੀ ਹੋਈ, 2 ਮਹੀਨਿਆਂ ਬਾਅਦ ਉਹ ਰਿਸ਼ਤਾ ਮੈਂ ਲੈ ਗਿਆ ਉਹਦੇ ਘਰੇ।
ਅੱਛਾ।
ਹੁਣ ਦੇਖ ਲੈ, ਤੇਰੇ ਸਾਹਮਣੇ ਦੋ ਜਵਾਕ ਚਹਿਲ ਪਹਿਲ ਕਰਦੇ ਫਿਰਦੇ ਨੇ।
ਇਹ ਫਿਰ ਕਿਸਮਤ ਥੋੜੀ ਚੁਰਾਈ ਤੁਸੀਂ, ਇਹ ਤਾਂ ਇੱਕ ਕਿਸਮ ਦਾ ਧੋਖਾ ਹੋ ਗਿਆ।
ਓਹੋ ਪਾਲੀ, ਧੋਖਾ ਇੱਕ ਅਲੱਗ ਕਨਸੈਪਟ ਆ।
ਉਹ ਜਾਓ ਮਾਸਟਰ ਜੀ, ਤੁਸੀਂ ਤਾਂ ਹੋਰ ਹੀ ਗੱਲਾਂ ਮਾਰੀ ਜਾਂਦੇ ਜੀ।
ਤੂੰ ਲੱਗਦਾ ਇਹ ਗੱਲਾਂ 'ਚ ਤੂੰ ਬਲੀਵ ਨਹੀਂ ਕਰਦਾ, ਪਰ ਜਦੋਂ ਤੂੰ ਇਹ ਗੱਲਾਂ 'ਚ ਆ ਗਿਆ, ਤੈਨੂੰ ਬਹੁਤ ਕੁਝ ਇਹ ਚੀਜ਼ਾਂ 'ਚੋਂ ਪਤਾ ਲੱਗੂ। ਮੈਂ ਤਾਂ ਹੀ ਤੇਰੇ ਕੋਲੇ ਆਇਆ ਵੀ ਤੂੰ ਇਹ
ਉਹ ਇਹ ਤਾਂ ਮਾਸਟਰ ਜੀ, ਇਹ ਤਾਂ ਇੱਕ ਕਿਸਮ ਦਾ ਧੋਖਾ ਹੋ ਗਿਆ ਨਾ।
ਧੋਖਾ ਥੋੜੀ ਆ ਪਾਲੀ ਜੀ, ਤੂੰ ਇਹ ਚੀਜ਼ਾਂ ਨਾਲ
ਇਹ ਤਾਂ ਟੂਣੇ ਟੱਪੇ ਵਾਲੀ ਗੱਲ ਹੋ ਗਈ।
ਤੂੰ ਇਹ ਟੱਪੇ ਇੱਕ ਅਲੱਗ ਕਨਸੈਪਟ ਆ, ਇਹ ਇੱਕ ਅਲੱਗ ਚੀਜ਼ ਆ। ਤਾਂ ਹੀ ਤੈਨੂੰ ਮੈਂ ਕਹਿਣਾ ਤੂੰ ਇਹ ਚੀਜ਼ ਨਾਲ ਜੁੜ। ਤੂੰ ਮੈਂ ਦੇਖ ਲਾ ਹੁਣ ਮੈਂ ਕਿੱਥੋਂ ਦੀ ਕਿੱਥੇ ਆ ਗਿਆ। ਤੂੰ ਇਹ ਚੀਜ਼ਾਂ ਨਾਲ ਜੁੜ ਪਾਲੀ ਸਿਆ, ਤੈਨੂੰ ਬਹੁਤ ਕੁਝ ਜ਼ਿੰਦਗੀ ਦੇ ਵਿੱਚ ਮਿਲੂਗਾ।
ਕੀ ਕੀ ਦਿੱਤਾ ਕਿਤਾਬਾਂ ਨੇ ਤੁਹਾਨੂੰ?
ਕਿਤਾਬਾਂ ਨੇ ਬਹੁਤ ਕੁਝ ਦਿੱਤਾ।
ਆ ਤੁਹਾਡੇ ਨਾਲ ਦਾ ਮੰਗਾ ਜਿਹਾ ਜਿਹੜਾ ਤੁਹਾਡੇ ਮਗਰ ਲੱਗਿਆ ਫਿਰਦਾ ਸੀ, ਆ ਕਿਤਾਬਾਂ ਜੀਆਂ ਲਾ ਰੱਖਿਆ ਤੁਸੀਂ ਨੇ, ਮਗਰ ਲਾ ਰੱਖਿਆ ਸੀ, ਉਹ ਕਿਤਾਬਾਂ ਜੀਆਂ ਪੜ੍ਹਨ ਲਾਤਾ ਸੀ ਤੁਸੀਂ ਨੇ।
ਮੰਗਾ ਮੰਗਾ, ਹਾਂ ਉਹ ਮੰਗਾ।
ਹਾਂ, ਆ ਪਿੱਛੇ ਜੇ ਵਿਆਹਿਆ ਗਿਆ ਸੀ ਉਹ, 6 ਮਹੀਨੇ ਵੀ ਨੀ ਲੰਘੇ, ਤਲਾਕ ਤੱਕ ਪਹੁੰਚੀ ਪਈ ਹੈ ਗੱਲ ਉਹਦੀ।
ਹੂੰ। ਹੂੰ। ਓਹੋ,
ਖੈਰ ਚੱਲ ਹਾਲੇ ਤੱਕ ਹੋਇਆ ਤਾਂ ਹੈ ਨਹੀਂ।
ਪਹਿਲਾਂ ਪੂਰੀ ਗੱਲ ਪਤਾ ਤਾਂ ਕਰ ਲਿਆ ਕਰੋ।
ਪਤਾ ਕੀ ਕਰਨੀ ਹੈ?
ਕੌਣ ਕਹਿੰਦਾ ਵੀ ਉਹਦੀ ਗੱਲ ਤਲਾਕ ਤੱਕ ਪਹੁੰਚੀ ਪਈ ਆ?
ਆਹ ਗੱਲ ਜੀ ਕਰਦੇ ਤੇ ਪਿੰਡ ਚ ਕਹਿੰਦੇ ਤਲਾਕ ਤੱਕ ਪਹੁੰਚੀ।
ਗੱਲ ਉਹਦਾ ਰੌਲਾ ਪੈ ਗਿਆ ਸੀ ਜ਼ਰੂਰ, ਜ਼ਰੂਰ ਪੈ ਗਿਆ ਸੀ ਉਹਦਾ ਰੌਲਾ, ਪਰ ਉਦੋਂ ਉਹ ਦਸ ਦੇ ਚਰਨਾਂ 'ਚ ਨਹੀਂ ਨਾ ਆਇਆ ਸੀ।
ਅੱਛਾ, ਠੀਕ ਹੈ। ਤੁਸੀਂ ਕਿਹੜਾ ਬਾਬੇ ਹੋ ਵੀ ਕੋਈ ਮੰਤਰ ਦੇ ਦਿੰਦੇ ਉਹਨੂੰ?
ਲੈ ਮੰਤਰ ਕਿਉਂ ਨਹੀਂ, ਜਦੋਂ ਮੈਨੂੰ ਪਤਾ ਲੱਗਿਆ ਕਹਿੰਦੇ ਉਹਦੀ ਗੱਲ ਤਲਾਕ ਤੱਕ ਪਹੁੰਚੀ ਪਈ ਆ, ਮੈਂ ਜਦੀ ਆਪਦਾ ਪਟਾਰੀ ਲੈ ਕੇ ਉਹਦੇ ਘਰ ਗਿਆ।
ਹਾਂ, ਪਟਾਰੀ ਮਤਲਬ?
ਬੈਗ।
ਕਿਤਾਬਾਂ ਵਾਲਾ ਬੈਗ।
ਹਾਂ।
ਹਰ ਗੱਲ 'ਚ ਤੁਸੀਂ ਆ ਕਿਤਾਬਾਂ ਜੀਆਂ ਮੂਹਰੇ ਕਰ ਦਿੰਦੇ ਹੋ, ਇਹ ਕਿਤਾਬਾਂ ਨੇ ਦਿੱਤਾ ਕੀ ਆ ਤੁਹਾਨੂੰ?
ਹੂੰ। ਜਦੋਂ ਉਹਦੇ ਘਰੇ ਬੈਗ ਲੈ ਕੇ ਗਿਆ, ਜਦੋਂ ਦਿੱਤੀ ਹੱਥ ਸਿਰੇ ਦੀ ਕਿਤਾਬ ਉਹਨੂੰ,
ਹੁਣ ਕਿਹੜੀ ਕਿਤਾਬ ਕੱਢ ਰਹੇ ਹੋ ਤੁਸੀਂ?
ਆਹ ਦੇ ਕਾਮ ਸੂਤਰ।
ਉਹ ਮਾਸਟਰ ਜੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰੀ ਜਾਂਦੇ ਹੋ, ਸਿਆਣੇ ਬਣੇ ਬੰਦੇ ਹੈਗੇ ਹੋ ਤੁਸੀਂ।
ਉਹ ਸਿਆਣੇ ਬਿਆਣੇ ਲਈ ਇਹਦੇ ਵਿੱਚ ਕਿਹੜੀ ਗੱਲ ਆ?
ਇਹਦਾ ਕਾਮ ਸੂਤਰ ਦਾ ਕੀ ਲੈਣਾ ਦੇਣਾ ਉਹਦੇ ਵਿਆਹ ਦੇ ਤਲਾਕ ਨਾਲ?
ਜਦੋਂ ਇਹ ਬੁੱਕ ਉਹਨੂੰ ਦਿੱਤੀ, ਤੂੰ ਜਿੱਥੇ ਉਹਦੀ ਗੱਲ ਤਲਾਕ ਤੱਕ ਪਹੁੰਚੀ ਪਈ ਤੀ, ਚਾਰ ਪੰਜ ਨਿਆਣੇ ਅੱਜ ਉਹਦੇ ਵਿਹੜੇ 'ਚ ਖੇਡਦੇ ਨੇ।
ਹਾਂ। ਅੱਛਾ। ਉਹ
ਇਹਦੇ ਵਿੱਚ ਇਹੋ ਜਿਹੀਆਂ ਗਰਮ ਗਰਮ ਗੱਲਾਂ ਨੇ।
ਉਹ ਮਾਸਟਰ ਜੀ, ਤੁਸੀਂ ਸਿਆਣੇ ਬਣੇ ਹੈਗੇ ਹੋ, ਤੁਸੀਂ ਕੋਈ ਚੱਜ ਦੀ ਕਿਤਾਬ ਨਹੀਂ ਹੈਗੀ ਤੁਹਾਡੇ ਕੋਲ ਕੋਈ?
ਚੱਜ ਦੀ ਤੂੰ ਪਾਲੀ, ਤੂੰ ਹਜੇ ਇਹ ਭੜਕਿਆ ਹੋਇਆ, ਤੂੰ ਹਜੇ ਤੂੰ ਭੜਕਿਆ ਹੋਇਆ।
ਭਟਕਿਆ ਨਹੀਂ ਇਹ, ਮੈਂ ਤੁਹਾਡੇ ਜਵਾਕਾਂ ਦੀ ਉਮਰ
ਮੈਂ ਤੇਰੇ ਲਵੇ ਤਾਂ ਹੀ ਆਇਆ, ਤੂੰ ਇਹ ਚੀਜ਼ਾਂ ਚੋਂ ਹਜੇ ਭੜਕਿਆ ਹੋਇਆ। ਤੂੰ ਕਿਤਾਬਾਂ ਨਾਲ ਜੁੜ, ਤੈਨੂੰ ਬਹੁਤ ਕੁਝ ਸਿੱਖਣ ਨੂੰ ਮਿਲੂ, ਤੈਨੂੰ ਬਹੁਤ ਕੁਝ ਜ਼ਿੰਦਗੀ 'ਚ ਪਾਲੇਗਾ ਬੌਲਿਆ।
ਨਾ, ਕੋਈ ਚੱਜ ਦੀ ਕਿਤਾਬ ਨਹੀਂ ਹੈਗੀ ਤੁਹਾਡੇ ਕੋਲ?
ਚੱਜ ਦੀਆਂ ਕਿਤਾਬਾਂ ਬਹੁਤ ਨੇ, ਹਰੇਕ ਵਿਸ਼ੇ ਤੇ ਕਿਤਾਬ ਆ। ਜਿਹੜੇ ਵਿਸ਼ੇ ਤੇ ਤੂੰ ਗੱਲ ਕਹੇਂਗਾ, ਹਰੇਕ ਵਿਸ਼ੇ ਤੇ ਕਿਤਾਬ ਲਈ ਦਾ। ਦੱਸ, ਕੋਈ ਜ਼ਿੰਦਗੀ ਦੇ ਵਿੱਚ ਕੋਈ ਵੀ ਤੈਨੂੰ ਰੋਗ ਆ, ਹਰੇਕ ਰੋਗ ਦਾ ਦਵਾ ਆ ਪਟਾਰੀ ਦੇ ਵਿੱਚ ਹੈ।
ਮਾਸਟਰ ਜੀ, ਮੇਰੇ ਵੱਲ ਵੀ ਗੌਰ ਕਰੋ।
ਹਾਂ।
ਮੇਰੀ ਮੇਰੀ ਤਾਂ ਆਪ ਵਿਆਹ ਦੀ ਉਮਰ ਲੰਘਦੀ ਜਾਂਦੀ ਹੈ।
ਤੇਰੇ ਵੱਲ ਕਾਹਦੀ ਗੱਲ ਕਰ ਲਈਏ? ਅੱਛਾ, ਤੇਰਾ ਵਿਆਹ ਕਰਵਾਉਣਾ, ਤੇਰਾ ਕੋਈ ਭੂਆ ਦਾ ਮੁੰਡਾ ਹੈ?
ਹੂੰ।
ਉਹ ਮਾਸਟਰਾ, ਉਹ ਮੈਂ ਨਹੀਂ ਆ ਧੋਖਾ ਜਿਹਾ ਕਰਨਾ ਕਿਸੇ ਨਾਲ, ਤੂੰ ਕੋਈ ਚੱਜ ਦੀ ਗੱਲ ਕਰ।
ਹਾਂ। ਉਹ ਧੋਖਾ ਇੱਕ ਅਲੱਗ ਕਨਸੈਪਟ ਆ, ਇਹ ਇੱਕ ਅਲੱਗ ਕਨਸੈਪਟ ਆ।
ਉਹ ਯਾਰ ਭੈਣ ਚ ਦਾ ਗਿਆ ਤੇਰਾ ਕਨਸੈਪਟ ਖੜ ਕੇ ਮੈਂ ਚੱਲਿਆ।
ਗੁੱਸਾ ਕਿਉਂ ਕਰਦਾ, ਗੁੱਸਾ ਕਿਉਂ ਕਰਦਾ? ਬਹਿ ਜਾ।
ਉਹ ਗੱਲਾਂ ਹੀ ਤੂੰ ਗੁੱਸੇ ਵਾਲੀਆਂ ਕਰਦਾ ਮਾਸਟਰਾ, ਗੁੱਸਾ ਆਊਗਾ ਹੀ ਯਾਰ।
ਜਿਹੜੇ ਹਿਸਾਬ ਨਾਲ ਤੈਨੂੰ ਗੁੱਸਾ ਆਉਂਦਾ, ਤੂੰ ਤਾਂ ਬਿਮਾਰੀਆਂ ਦਾ ਬਹੁਤ ਕਰ ਜਾਏਗਾ।
ਕੋਈ ਚੱਜ ਦੀ ਗੱਲ ਕਰਨਾ ਫਿਰ ਤੂੰ।
ਜਿਹੜੇ ਹਿਸਾਬ ਨਾਲ ਤੈਨੂੰ ਗੁੱਸਾ ਆਉਂਦਾ, ਤੇਰੇ ਗੁੱਸੇ ਦਾ ਵੀ ਹੱਲ ਹੈ ਮੇਰੇ ਕੋਲ।
ਕੀ ਹੱਲ ਆ ਤੇਰੇ ਗੁੱਸੇ ਦਾ?
ਉਹ ਵੀ ਮੇਰੇ ਕੋਲ ਕਿਤਾਬ ਹੈਗੀ ਆ।
ਕਿਹੜੀ ਕਿਤਾਬ ਆ ਉਹਦੇ ਵਾਸਤੇ ਤੇਰੇ ਕੋਲ?
ਮੈਂ ਕਿਹਾ ਜੰਮੀ ਪਾਣੀ ਵਾਂਗੂ ਠੰਡਾ ਕਰਿਆ ਕਰੇਗਾ, ਜੇ ਤੈਨੂੰ ਉਹ ਕਿਤਾਬ ਦੇਤੀ ਨਾ, ਗੁੱਸਾ ਗੱਸਾ ਕਰਨਾ ਹੀ ਭੁੱਲ ਜਾਏਗਾ।
ਦੇਖਾਂ ਕਿਹੜੀ ਕਿਤਾਬ ਕਹਿਣਾ।
ਉਹ ਹੈ ਪਰ ਥੋੜੀ ਜਿਹੀ ਮਹਿੰਗੀ, ਪਰ ਤੇਰੇ ਲਈ ਹੈ।
ਉਹ ਲੈਣੀ ਤਾਂ ਮੈਂ ਨਹੀਂ, ਚਾਹੇ ਤੂੰ ਮੈਨੂੰ 50,000 ਦੀ ਦੇਈਂ।
ਲੈ।
ਓਏ ਫੜ ਓਏ ਮਾਸਟਰਾਂ ਨੂੰ।
ਉਹ ਤੂੰ ਪੜ੍ਹ ਕੇ ਤਾਂ ਦੇਖ, ਇੰਦਰੀਆਂ ਦੇ ਭੋਗ, ਨਵੀਂ ਬੁੱਕ ਆਈ ਆ ਉਹਦੇ ਵਿੱਚ।
ਉਹ ਬਸ ਯਾਰ, ਜਿਹੇ ਜਿਹੇ ਇਹਨਾਂ ਦੇ ਨਾਮ ਨੇ ਨਾ, ਤੂੰ ਇਹਨਾਂ ਨੂੰ ਆਪਦੇ ਲਈ ਵੀ ਰੱਖ ਮਾਸਟਰਾ।
ਮੇਰੀ ਗੱਲ ਸੁਣ ਲੈ, ਜਿਹਨੂੰ ਮਰਜ਼ੀ ਦਿਖਾ ਦੀ, ਉਹ 500 ਦੀ ਆ, ਤੈਨੂੰ ਇਹ 300 ਦੀ ਦੇ ਕੇ ਜਾਊਂ। ਐਨ ਟੌਪ।
ਉਹ ਬਸ ਤੂੰ ਉਹਨੂੰ ਬੱਚੇ ਪਾਲਾ, ਮੈਂ ਨਹੀਂ ਚਾਹੀਦੀ, ਮੈਨੂੰ ਚਾਹੀਦੀ।
ਉਹ ਗੱਲ ਤਾਂ ਇਹਦਾ ਪੂਰਾ ਰਾਜ ਦਾ ਸੁਣ ਲੈ, ਰਾਜ ਦਾ ਸੁਣ ਲੈ ਖਸਮ ਇਹਦਾ ਪੂਰਾ।
ਬਸ ਮਾਸਟਰ ਮੈਂ ਚੱਲਿਆ, ਮੈਂ ਚੱਲਿਆ ਯਾਰ ਬਸ।
ਉਹ ਇਹਦਾ ਪੂਰਾ ਰਾਜ ਦਾ ਸੁਣ ਲੈ ਪਹਿਲਾਂ।
ਕੀ ਯਾਰ ਰਾਜ ਦਾ?
ਇਹਦਾ ਕੀ ਰਾਜ ਹੈ?
ਕੀ ਰਾਜ?
ਜਿੰਨਾ ਜਿੰਨਾ ਬੰਦਿਆਂ ਨੂੰ ਦਿੱਤੀ ਆ, ਜਿਹੜੇ ਕਹਿੰਦੇ ਹੁੰਦੇ ਅਸਲੇ ਦੀਆਂ ਗੱਲਾਂ ਕਰਦੇ ਤੇ ਐਂ ਚੱਕ ਦਾਂਗੇ, ਕਰ ਦਾਂਗੇ, ਆਹ ਦਿੱਤੀ। ਐਨ ਗਰਮ ਗਰਮ ਗੱਲਾਂ ਜਿਹੜੀਆਂ ਇਹਦੇ ਵਿੱਚ ਲਿਖੀਆਂ ਹੋਈਆਂ ਨੇ, ਐਨ ਸ਼ਾਂਤ ਹੋ ਗਏ ਪਾਣੀ ਵਾਂਗੂ। ਤੂੰ ਪੜ੍ਹ ਕੇ ਤਾਂ ਦੇਖ।
ਉਹ ਗਰਮ ਗੱਲਾਂ ਮਾਸਟਰ ਯਾਰ, ਤੂੰ ਸਿਆਣਾ ਬਣਾ ਹੈਗਾ, ਤੂੰ ਕੋਈ ਚੱਜ ਦੀ ਗੱਲ ਕਰ ਲੈ।
ਓਹੋ,
ਤੂੰ ਸਿਹਤ ਤਾਂ ਕੀ ਦੇਣੀ ਆ ਤੂੰ, ਆ ਕੀ ਗਰਮ ਗਰਮ ਗੱਲਾਂ ਕੀ ਹੁੰਦੀਆਂ ਨੇ?
ਤੂੰ ਤਾਂ ਉਹੀ ਗੱਲਾਂ ਤੇ ਆਈ ਜਾਂਦਾ ਯਾਰ।
ਹਾਂ। ਸਿਹਤ ਤਾਂ ਕੀ ਦੇਣੀ ਆ ਤੂੰ, ਗੰਦੀਆਂ ਜਿਹੀਆਂ ਗੱਲਾਂ ਕਰੀ ਜਾਂਦਾ ਯਾਰ।
ਗੰਦੀਆਂ ਗੱਲਾਂ ਹੀ ਰਾਜੇ ਹੈਗੀਆਂ, ਇਹਨਾਂ ਤੋਂ ਬਿਨਾਂ ਕੀ ਹੈ? ਇਹਨਾਂ ਤੋਂ ਬਿਨਾਂ ਕੁਝ ਵੀ ਨਹੀਂ। ਨਾ ਨਾ ਕਰਦੇ ਮੈਂ 2000 ਕਿਤਾਬ ਵੇਚਤੀ।
ਇਹ
ਹਾਂ, ਤੇਰੇ ਵਰਗੇ ਜਮੀ ਠੰਡੇ ਕਰਤੇ।
ਉਹ ਚੱਲ ਮਾਸਟਰ ਤੂੰ ਯਾਰ ਚੱਜ ਦੀ ਗੱਲ ਹੈ ਤੇਰੇ ਕੋਲ?
ਓਹੋ, ਮੈਂ ਤਾਂ ਤੇਰੇ ਕੋਲ ਤਾਂ ਹੀ ਆਇਆ ਸੀ, ਮੈਂ ਚੱਲ ਤੈਨੂੰ ਇੱਧਰ ਕਿਤਾਬਾਂ ਵੱਲ ਤੇਰਾ ਮੂੰਹ ਮੋੜਦਾ, ਕਹਿੰਦੇ ਕਹਿੰਦੇ ਮੁੰਡਾ ਗੁੱਸਾ ਬਹੁਤ ਕਰਦਾ, ਮੁੰਡੇ ਦਾ ਕੋਈ ਕੰਮ ਨਹੀਂ ਬਣਦਾ, ਤੈਨੂੰ ਤਾਂ ਹੀ ਇੱਧਰ ਲੈ ਕੇ ਆਉਣ ਫਿਰਦਾ ਮੈਂ। ਤੂੰ ਆ ਕੇ ਭਾਈ ਮੇਰੇ ਤੇ ਗੁੱਸਾ ਕਰੀ ਜਾਂਦਾ। ਤੂੰ ਪੜ੍ਹ ਕੇ ਤਾਂ ਦੇਖ। ਤੂੰ ਐਂ ਕਰ, ਦੋ ਦਿਨ ਤੂੰ ਉਹਨੂੰ ਕਿਤਾਬ ਨੂੰ।
ਤੂੰ ਉਹਨੂੰ ਵਿੱਚੇ ਰੱਖ ਲੈ। ਤੂੰ ਚੱਲ, ਤੂੰ ਐਂ ਦੱਸ, ਤੂੰ ਚਾਹ ਚੂ ਪੀਏਗਾ ਕਿ ਐਂ ਜਾਏਗਾ?
ਚਾਹ ਤਾਂ ਪੀਵਾਂਗੇ, ਤੈਨੂੰ ਦੱਸਿਆ ਚਾਹ ਨਾਲ ਤੂੰ ਨਾਲ ਮਸਾਲਾ ਵੀ ਚੱਕ ਕੇ ਦੇਖ।
ਉਹ ਤੂੰ ਇਹਨੂੰ ਵਿੱਚੇ ਪਾ ਲਾ। ਤੂੰ ਐਂ ਕਰ, ਮੈਂ ਚੱਲਿਆ ਕੰਮ ਕਾਰ ਦੇਖਣ ਕੋਈ, ਤੇਰਾ ਤਾਂ ਕਿਤਾਬਾਂ ਹੀ ਵੇਚ ਕੇ ਚੱਲੀ ਜਾਂਦਾ ਕੰਮ ਕਰ।
ਕੰਮ ਕਾਰ ਬਾਰੇ, ਕੰਮ ਬਾਰੇ ਵੀ ਤੈਨੂੰ ਦੇ ਦਿੰਦੇ ਆ, ਕਾਮ ਬਾਰੇ ਵੀ ਤੈਨੂੰ ਦੇ ਦਿੰਦੇ ਆ।
ਤੂੰ ਤਾਂ ਮਲਟੀ ਟੈਲੈਂਟਡ ਬਣਿਆ ਫਿਰਦਾ ਯਾਰ ਮਾਸਟਰਾ, ਆਪ ਤਾਂ ਤੇਰੇ ਤੋਂ ਕੋਈ ਬਣਿਆ ਨਹੀਂ ਗਿਆ, ਆਹ ਕਿਤਾਬਾਂ ਹੀ ਵੇਚਦਾ ਫਿਰੀ ਜਾਂਦਾ।
ਹੂੰ, ਤੈਨੂੰ ਕਾਮ ਬਾਰੇ ਵੀ ਦੇ ਦਿੰਦੇ।
ਕੀ ਕਿਤਾਬ ਬਾਰੇ ਦੇਂਗਾ ਤੂੰ ਮੈਨੂੰ?
ਕਾਮ ਬਾਰੇ ਵੀ ਆਪਣੇ ਕੋਲ ਕਿਤਾਬ ਹੈਗੀ ਆ। ਇਹ ਲੈ, ਤੈਨੂੰ ਕਾਮ ਦੀ ਪ੍ਰੋਬਲਮ ਆ, ਆ ਚੱਕ।
ਮੈਂ ਮਾਸਟਰ ਤੇਰਾ ਲੱਪੜ ਛੱਡਣਾ ਕੰਨ ਤੇ। ਕੀ ਦੇਈ ਜਾਣਾ ਤੂੰ ਮੈਨੂੰ?
ਉਹ ਲੈ।
ਨਾਮ ਦੇਖਦਾ ਕੀ ਆ, ਕਾਮ ਦੀ ਪੂਰਤੀ। ਮੈਂ ਕੰਮ ਦੀ ਗੱਲ ਕਰਦਾ ਯਾਰ।
ਓਹੋ, ਜਦੋਂ ਕਾਮ ਦੀ ਪੂਰਤੀ ਹੋ ਗਈ, ਤੈਨੂੰ ਕੰਮ ਆਪੀ ਲੱਭ ਜਾਣਾ।
ਲੈ, ਕੰਮ ਦੀ ਗੱਲ ਕਰਦਾ ਮੈਂ, ਕਾਮ ਦੀ ਪੂਰਤੀ ਪਤਾ ਕੀ ਹੁੰਦੀ ਆ ਕਾਮ ਦੀ ਪੂਰਤੀ?
ਉਹ ਖਸਮਾ, ਤੂੰ ਤਾਂ ਗੁੱਸਾ ਬਹੁਤ ਕਰਦਾ ਹੈ, ਗੁੱਸਾ ਬਹੁਤ ਕਰਦਾ।
ਤੂੰ ਗੱਲਾਂ ਹੀ ਇਹੋ ਜਿਹੀਆਂ ਕਰਦਾ ਯਾਰ ਮਾਸਟਰ।
ਚੱਲ ਤੂੰ ਐਂ ਕਰ, ਚੱਲ ਕੋਈ ਗੱਲ ਨਹੀਂ, ਨਾਲ ਆਪਾਂ ਗੱਲਾਂ ਵੀ ਕਰਦੇ ਆਂ, ਨਾਲ ਥੋੜੀ ਥੋੜੀ ਚਾਹ ਨੂੰ ਕਹਿ ਦੇ ਥੱਲੇ।
ਦੱਸ। ਚਾਹ ਤਾਂ ਮੈਂ ਕਹਿ ਦਿੰਦਾ। ਮੇਰੇ ਇੱਕ ਗੱਲ ਯਾਦ ਆ ਗਈ ਉਹ ਮਾਸਟਰਾ।
ਹਾਂ, ਦੱਸ।
ਕਿਹੜਾ ਮੈਂ ਸੁਣਿਆ ਤੇਰੇ ਸਤਰੌਲ ਫਿਰ ਗਈ ਦੀ ਬੱਸ ਚ, ਹੈਂ? ਕੀ ਗੱਲ ਹੋ ਗਈ ਦੀ ਉਹ?
ਸਤਰਾਉਣ ਵਾਲੀਆਂ ਆਹ ਗੱਲਾਂ ਤੇ ਬਥੇਰਾ, ਮਜ਼ਾਕ ਵਾਲੀਆਂ ਗੱਲਾਂ ਤੇ ਬਥੇਰਾ ਉਹ ਕਰਦਾ। ਉਹ ਨਾ ਕੋਈ
ਮੈਂ ਸੁਣਿਆ ਕਹਿੰਦੇ ਬਹੁਤ ਖੜਕਾਇੰਤਾ ਕਰਿਆ ਤੇਰੇ ਕਿਸੇ ਨੇ।
ਉਹ ਨਾ ਕੋਈ ਚਾਰ ਪੈਸੇ ਪਟਾ ਦੀ।
ਗੱਲ ਕੀ ਹੋ ਗਈ ਤੀ ਉਹ?
ਇਹ ਗੱਲਾਂ ਹਾਂ ਬੰਦੇ ਨੂੰ ਭੰਡਣਾ ਹੋਵੇ, ਇਹ ਚੀਜ਼ ਦਾ ਤਾਂ ਬੜੀ ਗੱਲ ਚੱਕੀ।
ਕੀ ਗੱਲ ਕੀ ਹੋ ਗਈ ਤੀ? ਖੜਕਾਇੰਤਾ ਕਹਿੰਦੇ ਬਾਹਲਾ ਹੋਇਆ ਤੇਰਾ ਤੂੰ।
ਉਹ ਗੱਲ ਉਹ ਕੀ ਹੋਈ ਤੀ, ਬਸ ਜਦੋਂ ਕੋਈ ਵੀ ਕੰਮ ਆਪਾਂ ਸ਼ੁਰੂ ਕਰਦੇ ਆ, ਉਦੋਂ ਇੰਨਾ ਕੰਮ ਮੇਰਾ ਰੁੜਿਆ ਨਹੀਂ ਤੀ।
ਹੂੰ।
ਚੱਲ ਹੁਣ ਤਾਂ ਆਇਆ ਵੀ 400-500 ਬਣ ਜਾਂਦਾ।
ਅੱਛਾ।
ਉਦੋਂ ਕੰਮ ਕੋਈ ਇੰਨਾ ਰੁੜਿਆ ਨਹੀਂ ਤੀ।
ਹੂੰ
ਬੱਸ ਦੇ ਵਿੱਚ ਜਦੋਂ ਵੇਚਣ ਲੱਗ ਗਿਆ ਕਿਤਾਬਾਂ, ਉਹ ਕੋਈ ਇੱਕ ਬੁੜਾ ਅਖਬਾਰ ਪੜ੍ਹਦਾ ਸੀ, ਹੋਣਾ ਤਕਰੀਬਨ 70-80 ਸਾਲ ਦਾ।
ਹੂੰ ਹੂੰ। ਅੱਛਾ। ਬੁੜਾ ਮਨ ਮਤਲਬ ਸੇਵਿਆਂ ਚ ਹੀ ਪੈਰ ਤੀ।
ਹਾਂ, ਅਖਬਾਰ ਪੜ੍ਹਦਾ, ਮੈਨੂੰ ਕਹਿੰਦਾ ਮੈਨੂੰ ਵੀ ਦੇ ਦੇ।
ਅੱਛਾ। ਅੱਛਾ।
ਬਸ ਉਹਨੂੰ ਗਲਤੀ ਨਾਲ ਮੈਂ ਗਲਤ ਕਿਤਾਬ ਦੇ ਬੈਠਾ।
ਇਹ ਜੀ ਕਿਹੜੀ ਕਿਤਾਬ ਦੇ ਦਿੱਤੀ ਤੁਹਾਨੂੰ?
ਮਹਿਕਦੀ ਜਵਾਨੀ।
ਫੇਰ ਇਹਦੇ ਚ ਕੀ ਵੱਡੀ ਗੱਲ ਆ?
ਵੱਡੀ ਗੱਲ, ਜਦੋਂ ਘਰੇ ਗਿਆ,
ਇਹਦੇ ਚ ਕੋਈ ਕੁੱਟਣ ਵਾਲੀ ਤਾਂ ਗੱਲ ਹੈ ਨਹੀਂ ਤੀ।
ਜਦੋਂ ਘਰੇ ਗਿਆ, ਘਰੇ ਉਹਨੂੰ ਜਾ ਕੇ ਉਹਦੇ ਘਰ ਵਾਲੀ ਨੂੰ ਤੰਗ ਕਰਨਾ ਸ਼ੁਰੂ ਕਰਤਾ।
ਹੂੰ। ਅੱਛਾ।
ਉਹਦੇ ਮੁੰਡੇ ਫਿਰ ਲੱਭਦੇ ਲੱਭਦੇ ਮੇਰੇ ਘਰੇ ਆਏ।
ਅੱਛਾ।
ਉਹ ਕਹਿੰਦੇ ਜਿੱਦੇ ਦੇ ਤੋਂ ਕਿਤਾਬ ਲੈ ਕੇ ਗਿਆ, ਇਹਦਾ ਬੁੜੀ ਦੇ ਅੱਗੇ ਪਿੱਛੇ ਲੇਲੇ ਵਾਂਗੂ ਫਿਰੀ ਜਾਂਦਾ। ਕਹਿੰਦੇ ਸਾਡਾ ਸਾਰੇ ਪਿੰਡ 'ਚ ਜਲੂਸ ਕੱਢਿਆ ਪਿਆ। ਉਹਨਾਂ ਨੇ ਆ ਕੇ ਫਿਰ ਮੇਰੇ ਚੱਲ ਹੱਥੋਂ ਪਾਈ ਸਾਡੀ ਹੋਈ, ਪਰ ਕੋਈ ਗੱਲ ਨਹੀਂ। ਇਹ ਮਜ਼ਾਕ ਵਾਲੀਆਂ ਗੱਲਾਂ ਪੁੱਤ ਤਾਂ ਬੜੀ ਚੱਕੀ ਗੱਲ ਉਹ ਤਾਂ।
ਵਧੀਆ ਖੜਕਾਇੰਤਾ ਕਰਿਆ ਤੇਰਾ ਕਹਿੰਦੇ ਇਹਨਾਂ ਨੇ।
ਉਹ ਇਹ ਕੋਈ ਬਾਹਲਾ ਵੱਡਾ ਇਸ਼ੂ ਨਹੀਂ ਸੀ ਉਹ। ਚੱਲ ਕੋਈ ਗੱਲ ਨਹੀਂ, ਹੁਣ ਬਸ ਇਹ ਠੀਕ ਆ। ਤੂੰ ਐਂ ਦੱਸ, ਤੈਨੂੰ ਇਹਦੇ ਵਿੱਚੋਂ ਕਿਹੜੀ ਕਿਤਾਬ ਦੇ ਕੇ ਜਾਈਏ?
ਨਾ ਤੈਨੂੰ ਤੈਨੂੰ ਸ਼ਰਮ ਨਹੀਂ ਆਈ ਇਹਨੂੰ ਐਡੇ ਬੁੜੇ ਬੰਦੇ ਨੂੰ ਮਹਿਕਦੀ ਜ਼ਬਾਨੀ ਦੇ ਦਿੰਦੇ ਨੂੰ?
ਮੈਂ ਕਦੀ ਜਵਾਨੀ ਆਇਆ, ਤੂੰ ਇਹਦੇ ਵਿੱਚ ਤੂੰ ਲੈ ਕੇ ਦੇਖ, ਜਿਹੜੇ ਤੈਨੂੰ ਕਿ ਜਿਹੜੀਆਂ ਕਿਤਾਬ
ਤੂੰ ਨਾ ਮੇਰੇ ਤੋਂ ਛਿੱਤਰ ਨਾ ਖਾ ਲਈ ਮਾਸਟਰ, ਮੈਂ ਤੇਰੀ ਲਿਹਾਜ਼ ਕਰੀ ਜਾਨਾ।
ਜੇ
ਤੂੰ ਨਾ ਹੋਰ ਹੀ ਗੰਦੀਆਂ ਜਿਹੀਆਂ ਗੱਲਾਂ ਕਰੀ ਜਾਨਾ।
ਜਿਹੜੀਆਂ ਤੈਨੂੰ ਮੈਂ ਕਿਤਾਬਾਂ ਗਿਣਾਈਆਂ ਨੇ, ਤੂੰ ਇੱਕ ਇਹਨਾਂ ਦੇ ਵਿੱਚੋਂ ਲੈ ਕੇ ਆ, ਦੇਖ, ਜੇ ਨਾ ਅਸਰ ਹੋਇਆ ਤੂੰ ਮੈਨੂੰ ਕਹੀਂ ਵੀ ਇਹ ਮਾਸਟਰ ਫੁੱਦੂ ਆ।
ਹਾਂ। ਉਹ ਚੱਲ ਬਸ ਯਾਰ ਮਾਸਟਰ, ਚੱਲ ਮੈਂ ਤਾਂ ਚੱਲਿਆ, ਮੈਂ ਕੰਮ ਦੇਖਦਾ ਕੋਈ, ਠੀਕ ਆ? ਮੈਨੂੰ ਕੰਮ ਆ, ਮੈਂ ਕੰਮ ਦੇਖਣ ਜਾਣਾ।
ਹਾਂ, ਬਹਿ ਤਾਂ ਜਾ, ਕੋਈ ਇੱਕ ਅੱਧੀ ਦਾ ਲੈ ਲਾ, ਕੋਈ ਇੱਕ ਅੱਧੀ ਕੋਈ।
ਓਏ ਉਹ ਬਸ ਮੈਂ ਦੇਖ ਲਈਆਂ ਤੇਰੀਆਂ ਸਾਰੀਆਂ ਕਿਤਾਬਾਂ। ਐਂ ਦਾ ਯਾਰ ਕੋਈ ਚੱਜ ਦਾ ਕੰਮ ਤਾਂ ਹੈ ਨਹੀਂ ਇਹਨਾਂ 'ਚ ਲਿਖਿਆ ਹੋਇਆ।
ਕੰਮ ਬਾਰੇ ਵੀ ਹੈਗੀ ਆ ਇੱਕ।
ਕੀ ਕੰਮ ਬਾਰੇ?
ਕੰਮ ਐਨ ਪੂਰਾ ਸਾਹੀ ਕੰਮ ਆ।
ਕੀ ਕੰਮ ਹੈ?
ਤੇਰੇ ਐਨ ਤੂੰ ਕਹੇਗਾ ਤੇਰੇ ਐਨ ਫਿੱਟ ਬੈਠਣ ਵਾਲਾ ਕੰਮ ਆ।
ਕੰਮ ਦੱਸ ਯਾਰ ਤੂੰ, ਮੇਰੀ ਗੱਲ ਸੁਣ, ਜੇ ਕੋਈ ਚੱਜ ਦਾ ਕੰਮ ਹੈਗਾ ਨਾ ਤਾਂ ਮੈਨੂੰ ਦੱਸੀ, ਤੇ ਭਕਾਈ ਜੀ ਨਾ ਮਾਰੀ।
ਕੰਮ ਇੱਕ ਨੰਬਰ ਦਾ ਕੰਮ ਆ।
ਕੀ ਕੰਮ ਆ ਦੱਸੀ?
ਗਾਹਾਂ ਪਰ ਗਾਹਾਂ ਨਾ ਕਰੂੰਗਾ ਬਾਈ।
ਉਹ ਪਹਿਲਾਂ ਮੈਨੂੰ ਤਾਂ ਦੱਸ ਦੇ ਤੂੰ।
ਕੰਮ ਤਾਂ ਐ ਵੀ ਬਦਨ ਮਸਾਜ ਦਾ ਕੰਮ।
ਉਹ ਮਾਸਟਰ, ਚਲ ਉੱਠ। ਚੱਲ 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 ਉੱਧਰ।
ਗੱਲ ਤਾਂ ਗੱਲ ਤਾਂ ਸੁਣ ਲੈ। ਉਹ ਗੱਲ ਤਾਂ ਸੁਣ ਲੈ, ਗੱਲ ਤਾਂ ਸੁਣ ਲੈ ਬਣਿਆ ਮਾਨਸਾ, ਗੱਲ ਤਾਂ।
ਚੱਲ ਚੱਲ ਚੱਲ। ਹਾਂਜੀ, ANJAAN CHEHRA ਦੇਖਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਜਿਹੜੀ ਮਾਸਟਰ ਜੀ ਵਾਲੀ ਵੀਡੀਓ ਬਣਾਈ ਆ, ਇਹ ਸਾਨੂੰ ਤੁਸੀਂ ਕਮੈਂਟ ਕਰਕੇ ਦੱਸੋ ਤੁਹਾਨੂੰ ਕਿੱਦਾਂ ਦੀ ਲੱਗੀ। ਅਗਰ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਲਾਈਕ, ਸਬਸਕ੍ਰਾਈਬ ਐਂਡ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਸਾਨੂੰ ਅੱਗੇ ਹੋਰ ਵੀ ਹੌਸਲਾ ਮਿਲ ਸਕੇ।
ਹਾਂਜੀ ਵੀਰੇ, ਨਾਲੇ ਨਾ ਤੁਸੀਂ ਸਾਨੂੰ ਦੱਸਿਆ ਕਰੋ ਵੀ ਸਾਨੂੰ ਕਿਸ ਵਿਸ਼ੇ ਤੇ ਵੀਡੀਓ ਚਾਹੀਦੀਆਂ ਨੇ, ਫਿਰ ਉਹ ਵਿਸ਼ੇ ਤੇ ਅਸੀਂ ਤੁਹਾਡੇ ਲਈ ਤੁਹਾਡੇ ਵਾਸਤੇ ਅਸੀਂ ਵੀਡੀਓ ਤਿਆਰ ਕਰਿਆ ਕਰਾਂਗੇ। ਤੇ ਨਵਾਂ ਕੰਮ ਆ ਵੀਰੇ, ਤੇ ਲਾਇਕ, ਸ਼ੇਅਰ ਤੇ ਸਬਸਕ੍ਰਾਈਬ ਵੱਧ ਤੋਂ ਵੱਧ ਕਰੋ ਬਈ, ਤੇ ਤੁਹਾਡੇ ਕਰਕੇ ਬਈ ਅਸੀਂ ਆ ਹਨਾ। ਤੇ ਇਹੀ ਕਹਿੰਦਾ ਹੋਇਆ ਬਸ ਵੀ ਧੰਨਵਾਦ ਵੀਰੇ, ਵੱਧ ਤੋਂ ਵੱਧ ਪਿਆਰ ਦਿਓ ਸਾਨੂੰ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਆ।